ਲੈ ਵੀ ਸੱਜਣੋ, ਆਉਣ ਵਾਲੇ ਦਿਨਾਂ 'ਚ ਹੋਣਾ ਕੀ ਆ? ਹੋਣਾ ਪਤਾ ਕੀ ਆ ਕਿ ਜਿਹੜੇ ਕਿਸਾਨ ਭਰਾਵਾਂ ਦੀ ਨਾ ਕਣਕ ਵੱਢਣ ਵਾਲੀ ਖੜੀ ਹੋਣੀ ਆ, ਉਹਨਾਂ ਨੂੰ ਮਸ਼ੀਨ ਨਹੀਂ ਮਿਲਦੀ ਹੁੰਦੀ, ਤੇ ਜਿਨ੍ਹਾਂ ਨੇ ਇੱਕ ਨਵੀਆਂ ਮਸ਼ੀਨਾਂ ਲਈਆਂ ਹੁੰਦੀਆਂ ਉਹਨਾਂ ਨੂੰ ਕਿਸਾਨ ਨਹੀਂ ਮਿਲਦੇ ਹੁੰਦੇ। ਤਾਂ ਇੱਕ ਕਿਸਾਨਾਂ ਲਈ ਗੇਟ ਖੋਲ੍ਹਤਾ, ਕਿਸਾਨ ਗੇਟਵੇ ਨਾਂ ਦੀ ਇੱਕ ਐਪਲੀਕੇਸ਼ਨ ਆ। ਸਭ ਤੋਂ ਪਹਿਲੀ ਗੱਲ ਤਾਂ ਇਹ ਸੇਫ ਆ, ਤੁਹਾਡਾ ਡਾਟਾ ਕੋਈ ਵੀ ਲੀਕ ਹੋਣ ਦਾ ਕੋਈ ਚਾਂਸ ਨਹੀਂਗਾ। ਆਪਣੇ ਘਰ ਦੇ ਬੰਦੇ ਆ ਜਿਨ੍ਹਾਂ ਨੇ ਐਪ ਬਣਾਈ ਆ। ਕਿਸਾਨ ਗੇਟਵੇ ਐਪ ਤੁਸੀਂ ਡਾਊਨਲੋਡ ਕਰ ਲੈਣੀ ਆ। ਵੈਸੇ ਤਾਂ ਕੰਮ ਹੋਰ ਵੀ ਬਹੁਤ ਕਰਦੀ ਆ ਕਿਸਾਨਾਂ ਨਾਲ ਸੰਬੰਧਿਤ, ਚਾਹੇ ਘੋੜਿਆਂ ਦੀ ਬਰੀਡਿੰਗ ਹੋਵੇ, ਚਾਹੇ ਮਤਲਬ ਤੁਸੀਂ ਫਸਲ ਨੂੰ ਕੋਈ ਕਿਸੇ ਨੂੰ ਖਰੀਦ ਵੇਚ ਕਰਨਾ ਹੋਵੇ, ਚਾਹੇ ਬੇਲਰ ਹੋਵੇ, ਪਰ ਮੈਂ ਤੁਹਾਨੂੰ ਅੱਜ ਕੰਬਾਈਨਾਂ ਬਾਰੇ ਦੱਸਦਾ। ਤੁਸੀਂ ਕੀ ਕਰਨਾ, ਤੁਸੀਂ ਕਿਸਾਨ ਗੇਟਵੇ ਨਾਂ ਦੀ ਜਿਹੜੀ ਐਪ ਆ ਉਹਨੂੰ ਤੁਸੀਂ ਡਾਊਨਲੋਡ ਕਰ ਲੈਣਾ ਸੱਜਣੋ। ਡਾਊਨਲੋਡ ਕਰਨ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਐਜ ਏ ਦੋ ਤਰ੍ਹਾਂ ਨਾਲ ਤੁਸੀਂ ਉੱਥੇ ਰਜਿਸਟਰਡ ਹੋ ਸਕਦੇ। ਜੇ ਤਾਂ ਤੁਹਾਡੇ ਕੋਲੇ ਕੰਬਾਈਨ ਆ ਜਾਂ ਤੂੜੀ ਵਾਲੀ ਮਸ਼ੀਨ ਆ, ਤਾਂ ਤੁਸੀਂ ਇੱਕ ਕਿਸਾਨ ਤੌਰ ਤੇ ਉੱਥੇ ਤੁਹਾਨੂੰ ਸਕਰੀਨ ਤੇ ਦਿਸ ਰਿਹਾ ਕਿਸਾਨ ਗੇਟਵੇ ਦਾ ਐਪ, ਉਹ 'ਤੇ ਆਪਾਂ ਕਲਿੱਕ ਕਰ ਲਿਆ। ਤਾਂ ਤੁਸੀਂ ਉਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਕਰਨਾ ਕੀ ਆ, ਤੁਸੀਂ ਅਸਲ ਦੇ ਵਿੱਚ ਸਰਵਿਸ ਪ੍ਰੋਵਾਈਡਰ ਦੇ ਵਿੱਚ ਜਾ ਕੇ, ਕਿਉਂਕਿ ਤੁਸੀਂ ਸਰਵਿਸ ਪ੍ਰੋਵਾਈਡਰ ਹੈ, ਤੁਸੀਂ ਸਰਵਿਸ ਲੋਕਾਂ ਨੂੰ ਦੇਣੀ ਹੈ, ਤਾਂ ਤੁਸੀਂ ਜਾਣਾ ਸਰਵਿਸ ਪ੍ਰੋਵਾਈਡਰ ਦੇ ਵਿੱਚ। ਕਿ ਸਰਵਿਸ ਪ੍ਰੋਵਾਈਡਰ ਦੇ ਵਿੱਚ ਤੁਸੀਂ ਹੇਠਾਂ ਚਲੇ ਗਏ, ਹੇਠਾਂ ਦੇਖੋ ਕਿਸਾਨ ਦਾ ਵੀ ਆਪਸ਼ਨ ਬਣਿਆ ਹੋਇਆ, ਤਾਂ ਉੱਥੇ ਇੱਕ ਸਰਵਿਸ ਪ੍ਰੋਵਾਈਡਰ ਦਾ ਜਿੱਥੇ ਤੁਸੀਂ ਸੱਜਣੋਂ ਕਲਿੱਕ ਕਰ ਲੈਣਾ। ਫਿਰ ਤੁਸੀਂ ਹੇਠਾਂ ਚਲੇ ਜਾਣਾ ਜਿੱਥੇ ਰਜਿਸਟਰ ਕਰਨ ਦਾ ਤੁਹਾਨੂੰ ਬਟਨ ਦਿੱਤਾ ਹੋਇਆ, ਉੱਥੇ ਤੁਸੀਂ ਰਜਿਸਟਰ ਕਰਨਾ, ਤਾਂ ਤੁਹਾਨੂੰ ਫਿਰ ਆਪਸ਼ਨ ਆ ਗਿਆ ਘੋੜਿਆਂ ਦੀ ਬਰੀਡਿੰਗ, ਵਾਢੀ, ਪਾਣੀ ਦੀ ਜਾਂਚ। ਤਾਂ ਉੱਥੇ ਤੁਸੀਂ ਕੀ ਕਰਨਾ ਕਿ ਕਲਿੱਕ ਕਰ ਲੈਣਾ ਵਾਢੀ ਤੇ। ਵਾਢੀ ਤੇ ਕਲਿੱਕ ਕਰਕੇ ਸੱਜਣੋ ਤੁਸੀਂ ਆਪਣਾ ਸਾਰਾ ਨਾਂ, ਪਤਾ, ਪਿੰਡ ਸਾਰਾ ਕੁਝ ਭਰ ਕੇ ਤੇ ਸੇਵ ਦਾ ਬਟਨ ਦੱਬ ਦੇਣਾ। ਜੇ ਤੁਸੀਂ ਸੇਵ ਦਾ ਬਟਨ ਦੱਬਤਾ ਤਾਂ ਜਿਹੜਾ ਵੀ ਨੇੜੇ ਤੇੜੇ ਦਾ ਕਿਸਾਨ, ਜਿਹੜੇ ਵੀ ਬੰਦੇ ਨੂੰ ਮਸ਼ੀਨ ਚਾਹੀਦੀ ਹੋਊਗੀ, ਉਹ ਤੁਹਾਡੇ ਨਾਲ ਸੰਪਰਕ ਕਰ ਲੂਗਾ। ਹੁਣ ਅਗਲੀ ਗੱਲ ਇਹ ਆ ਗਈ ਬਈ ਤੁਸੀਂ ਇੱਕ ਕਿਸਾਨ ਤੌਰ ਤੇ ਕਿਵੇਂ ਕਰਨਾ। ਹੁਣ ਮੈਂ ਤੁਹਾਨੂੰ ਸਕਰੀਨ ਤੇ ਉਹ ਚਲਾ ਦਿੰਦਾ। ਤੁਸੀਂ ਕਿਸਾਨ ਤੌਰ ਤੇ ਵੀ ਉਵੇਂ ਕਿਸਾਨ ਗੇ ਗੇਟਵੇ ਦੀ ਐਪ ਖੋਲ੍ਹਣੀ ਆ। ਐਪ ਖੋਲ੍ਹ ਕੇ ਤੁਹਾਡੇ ਸਾਹਮਣੇ ਐਪਲੀਕੇਸ਼ਨ ਜਿਹੜੀ ਉਹ ਖੁੱਲ੍ਹ ਜੂਗੀ। ਉਸ ਤੋਂ ਬਾਅਦ ਤੁਸੀਂ ਐਪਲੀਕੇਸ਼ਨ ਦੇ ਹੇਠਾਂ ਜਾਓਗੇ, ਤੁਹਾਨੂੰ ਇੱਥੇ ਕਾਫੀ ਆਪਸ਼ਨ ਆ ਜਾਣੇ ਆ, ਪਰ ਤੁਸੀਂ ਤੁਹਾਨੂੰ ਚਾਹੀਦਾ ਕੀ ਆ, ਤੁਹਾਨੂੰ ਚਾਹੀਦਾ ਕੀ ਆ ਕਿਸਾਨ ਦੇ ਤੌਰ ਤੇ ਤੁਹਾਨੂੰ ਚਾਹੀਦਾ ਕੀ ਆ? ਤੁਸੀਂ ਜਿਹੜੀ ਚੀਜ਼ ਚਾਹੀਦੀ ਆ, ਤੁਹਾਨੂੰ ਵੱਢਣ ਵਾਲੀ ਮਸ਼ੀਨ ਚਾਹੀਦੀ ਆ, ਤੁਹਾਨੂੰ ਵੇਲਰ ਚਾਹੀਦਾ, ਤਾਂ ਤੁਹਾਨੂੰ ਰੀਪਰ ਚਾਹੀਦਾ, ਤੁਸੀਂ ਉਹ 'ਤੇ ਕਲਿੱਕ ਕਰ ਲਓ। ਉਹ 'ਤੇ ਕਲਿੱਕ ਕਰਕੇ ਤੁਹਾਨੂੰ ਆਪਸ਼ਨ ਆ ਜਾਣਗੇ ਸੱਜਣੋ। ਤੁਸੀਂ ਇੱਕ ਕਿਸਾਨ ਤੌਰ ਤੇ ਜਦੋਂ ਉੱਥੇ ਰਜਿਸਟਰ ਹੈ ਤਾਂ ਤੁਸੀਂ ਉੱਥੇ ਇਹ ਦੱਸ ਦੇਣਾ ਕਿ ਮੈਨੂੰ ਆਹ ਚੀਜ਼ ਚਾਹੀਦੀ ਆ, ਮੇਰਾ ਏਰੀਆ ਆਹਾ, ਮੇਰਾ ਫੋਨ ਨੰਬਰ ਆਹਾ, ਤਾਂ ਤੁਹਾਨੂੰ ਥੋੜ੍ਹੇ ਚਿਰ ਦੇ ਵਿੱਚ ਇੱਕ ਕੰਬਾਈਨ ਵਾਲੇ ਦਾ ਫੋਨ ਆ ਜਾਊਗਾ ਕਿ ਹਾਂ ਵੀ ਸੱਜਣਾ, ਆਪਣੀ ਕੰਬਾਈਨ ਵਿਹਲੀ ਆ, ਦੱਸ ਕਿੰਨੇ ਕਿੱਲੇ ਵੱਢਣੇ ਆ, ਕਿੱਥੇ ਵੱਢਣੇ ਆ। ਤੁਹਾਡੇ ਤੋਂ ਲੋਕੇਸ਼ਨ ਮੰਗ ਲੂਗਾ, ਤੁਹਾਡੇ ਕੋਲੇ ਉਹ ਸਰਵਿਸ ਪਹੁੰਚ ਜੂਗੀ।
ਕਹਿਣ ਤੋਂ ਭਾਵ ਇਹ ਆ ਵੀ ਤੁਹਾਨੂੰ ਤੁਹਾਡੇ ਲਈ ਤੁਹਾਡੀ ਐਪਲੀਕੇਸ਼ਨ ਹੈ ਕਿ ਕਿਸਾਨ ਭਾਈ ਨੇ ਬਣਾਈ ਆ, ਜਿਹੜੀ ਦੇ ਵਿੱਚ ਤੁਹਾਡਾ ਡਾਟਾ ਬਹੁਤ ਸੇਫ ਆ। ਤੁਸੀਂ ਇਹਦੇ ਤੋਂ ਹੋਰ ਵੀ ਬਹੁਤ ਸਾਰੀਆਂ ਫਸਲਾਂ ਹੋ ਗਈਆਂ, ਘੋੜਿਆਂ ਦੀ ਬਰੀਡਿੰਗ ਦਾ ਕੰਮ ਹੋ ਗਿਆ, ਮਤਲਬ ਤੁਹਾਡਾ ਸਟੈਲੀਅਨ ਆ, ਤੁਸੀਂ ਇਹ 'ਤੇ ਜਾ ਕੇ ਰਜਿਸਟਰਡ ਕਰ ਸਕਦੇ ਆ ਕਿ ਮੈਂ ਸਟਾਲੀਅਨ ਸਰਵਿਸ ਪ੍ਰੋਵਾਈਡਰ ਹਾਂ। ਤਾਂ ਜਿਹੜੇ ਬੰਦੇ ਘੋੜੀਆਂ ਵਾਲੇ ਹੋਣਗੇ, ਉਹ ਤੁਹਾਨੂੰ ਡਾਇਰੈਕਟ ਤੁਹਾਡੇ ਉੱਥੇ ਫੋਟੋ ਦੇਖ ਕੇ ਤੁਹਾਡੇ ਨਾਲ ਡਾਇਰੈਕਟ ਸੰਪਰਕ ਕਰਨ ਲੱਗ ਜਾਣਗੇ। ਹੋਰ ਵੀ ਬਹੁਤ ਸਾਰੀਆਂ, ਜਦੋਂ ਤੁਸੀਂ ਐਪਲੀਕੇਸ਼ਨ ਨੂੰ ਲਾਹੋਗੇ ਨਾ, ਉਹਦੇ ਵਿੱਚ ਤੁਹਾਨੂੰ ਬਹੁਤ ਸਰਵਿਸਾਂ ਦੇਣ ਵਾਸਤੇ ਤੇ ਬਹੁਤ ਸਾਰੀਆਂ ਸਰਵਿਸਾਂ ਲੈਣ ਵਾਸਤੇ ਬਹੁਤ ਸਾਰੀਆਂ ਐਪਲੀਕੇਸ਼ਨ ਮਤਲਬ ਸਹੂਲਤਾਂ ਮਿਲ ਜਾਣਗੀਆਂ। ਕਹਿਣ ਤੋਂ ਭਾਵ ਤੁਸੀਂ ਇਹ ਗੱਲ ਕਹੋਗੇ ਐਪਲੀਕੇਸ਼ਨ ਨੂੰ ਡਾਊਨਲੋਡ ਕਰਨ ਤੋਂ ਬਾਅਦ ਤੇ ਵਰਤਣ ਤੋਂ ਬਾਅਦ ਵੀ ਹਾਂ, ਵਾਕਿਆ ਹੀ ਕਿਸਾਨਾਂ ਦੀ, ਕਿਸਾਨਾਂ ਵੱਲੋਂ ਤੇ ਕਿਸਾਨਾਂ ਵਾਸਤੇ ਬਣਾਈ ਗਈ ਐਪਲੀਕੇਸ਼ਨ ਹੈ। ਹੁਣੇ ਹੀ ਜੇ ਤੁਸੀਂ ਐਪਲ ਦਾ ਫੋਨ ਚਲਾਉਂਦੇ ਆ ਤਾਂ ਤੁਸੀਂ ਆਈਫੋਨ ਤੋਂ ਡਾਊਨਲੋਡ ਕਰ ਲਓ, ਜੇ ਤੁਸੀਂ ਐਂਡਰਾਇਡ ਚਲਾ ਰਹੇ ਆ ਤਾਂ ਤੁਸੀਂ ਐਂਡਰਾਇਡ ਤੋਂ ਕਰ ਲਓ। ਤੁਹਾਨੂੰ ਇਹ ਪੂਰੀ ਤਰ੍ਹਾਂ ਨਾਲ ਰਜਿਸਟਰਡ ਤੇ ਪੂਰੀ ਤਰ੍ਹਾਂ ਨਾਲ ਸੇਫ ਐਪਲੀਕੇਸ਼ਨ ਆ, ਤੁਸੀਂ ਕਰ ਸਕਦੇ ਹੋ। ਜਿਉਂਦੇ ਰਹੋ।